ਲੈ ਬਬਲੀ, ਉੱਠ, ਨਾਸ਼ਤਾ ਕਰ।
ਮਾਸੀ ਜੀ, ਤੁਸੀਂ? ਆਏ ਹਾਏ, ਤੁਸੀਂ ਕਿਉਂ ਰੋਟੀ ਲੈ ਕੇ ਆਏ? ਮੈਂ ਆਪੇ ਲੈ ਆਉਣੀ ਸੀ।
ਖਾ ਲੈ, ਖਾ ਲੈ, ਮਾਸੀ ਦੀ ਲਿਆਂਦੀ ਹੋਈ। ਨਾ ਤੂੰ ਮੈਨੂੰ ਇੱਕ ਗੱਲ ਦੱਸ, ਆ ਤੇਰਾ ਮਾਮਾ ਜਾਂਦਾ ਜਾਂਦਾ ਤੇਰੀ ਸੱਸ ਨੂੰ ਕੀ ਮੰਤਰ ਪੜ੍ਹਾ ਗਿਆ ਜਿਹੜਾ ਉਹ ਮਨਦੀਪ ਦਾ ਇੰਨਾ ਕਰਨ ਲੱਗ ਗਈ? ਕੋਈ ਨਹੀਂ, ਤੂੰ ਪਰਵਾਹ ਨਾ ਕਰ, ਮੈਂ ਉਨੀ ਓ ਕਦਰ ਕਰਾ ਕੇ ਛੱਡੂ ਤੇਰੀ ਇਸ ਘਰ 'ਚ ਜਿੰਨੀ ਤੇਰੇ ਮਾਮੇ ਦੇ ਆਉਣ ਤੋਂ ਪਹਿਲਾਂ ਸੀ। ਚੱਲ ਤੂੰ ਰੋਟੀ ਖਾ ਲੈ।
ਰੋਟੀ ਤਾਂ ਮੈਂ ਖਾ ਲੈਣੀ, ਵੈਸੇ ਮੈਨੂੰ ਲੰਘਦੀ ਕੋਈ ਨਹੀਂ ਮਾਸੀ ਜੀ ਰੋਟੀ। ਬਹੁਤ ਬੁਰਾ ਹਾਲ ਹੈ ਇਸ ਘਰ ਦੇ ਵਿੱਚ ਮੇਰਾ। ਮੰਮੀ ਨੇ ਤਾਂ ਮੇਰਾ ਜੀਣਾ ਹਰਾਮ ਕੀਤਾ ਪਿਆ।
ਚੰਗਾ ਮੰਮੀ ਜੀ, ਮੈਂ ਚੱਲਦੀ ਹਾਂ ਫਿਰ।
ਚੱਲ ਚੰਗਾ, ਪਰ ਧਿਆਨ ਨਾਲ ਜਾਈਂ।
ਹਾਂਜੀ।
ਆਟੋ ਲੈ ਲਈ, ਪੈਦਲ ਨਾ ਜਾਈਂ, ਐਵੇਂ ਹੋਰ ਲੇਟ ਹੋ ਜਾਏਂਗੀ।
ਹਾਂਜੀ ਮੰਮੀ ਜੀ, ਮੈਂ ਦੇਖ ਲੈਂਦੀ ਹਾਂ।
ਠੀਕ ਆ। ਮੈਨੂੰ ਹੀ ਨਾ ਇਹਦੇ ਪਿਓ ਨਾਲ ਗੱਲ ਕਰਨੀ ਪੈਣੀ ਆ, ਤਾਂ ਹੀ ਮੇਰਾ ਕੁਝ ਬਣੂਗਾ। ਨਾਲੇ ਮੈਂ ਆਪਣੀ ਕੁੜਮਣੀ ਦਾ ਹਾਲ ਚਾਲ ਪੁੱਛ ਲੈਂਦੀ ਆ, ਨਾਲੇ ਕੰਮ ਕਢਾ ਲੂੰਗੀ।
ਮਨਦੀਪ ਦੀ ਸੱਸ ਦਾ ਫੋਨ? ਯਾਰ, ਕਿਤੇ ਫੇਰ ਨਾ ਕੋਈ ਗੱਲ ਹੋ ਗਈ ਹੋਵੇ। ਪਹਿਲਾਂ ਗੱਲ ਹੀ ਕਰ ਲਵਾਂ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਠੀਕ ਹੋ ਤੁਸੀਂ? ਹਾਂਜੀ ਹਾਂ, ਮੈਨੂੰ ਮਨਦੀਪ ਨੇ ਦੱਸਿਆ ਸੀ, ਕਹਿੰਦੀ ਮੰਮੀ ਹੁਣ ਅੱਗੇ ਨਾਲੋਂ ਠੀਕ ਨੇ। ਫਰਕ ਆ ਹੁਣ ਉਹਨਾਂ ਨੂੰ?
ਬਸ ਭੈਣ ਜੀ, ਤੁਹਾਨੂੰ ਪਤਾ ਹੀ ਆ, ਜਦੋਂ ਇੱਕ ਵਾਰੀ ਬੰਦਾ ਮੰਜੇ ਤੇ ਪੈ ਜਾਂਦਾ ਵਾ ਤੇ ਫਿਰ ਹੌਲੀ ਹੌਲੀ ਉੱਠਦਾ ਵਾ।
ਇਹ ਤਾਂ ਹੈ। ਇਹਦਾ ਮਤਲਬ ਕੋਈ ਫਰਕ ਨਹੀਂ ਪਿਆ ਭੈਣ ਜੀ ਦੀ ਸਿਹਤ 'ਚ।
ਹਾਂਜੀ ਭੈਣ ਜੀ, ਬਸ ਇਹੀ ਸਮਝ ਲਓ।
ਪਰ ਮਨਦੀਪ ਫਿਰ ਮੈਨੂੰ ਐਂ ਕਿਉਂ ਕਹਿੰਦੀ ਸੀ ਵੀ ਮੰਮੀ ਹੁਣ ਠੀਕ ਨੇ?
ਮਨਦੀਪ ਨੂੰ ਪਹਿਲਾਂ ਹੀ ਬੜੀਆਂ ਟੈਨਸ਼ਨਾਂ ਨੇ, ਆਪਾਂ ਇੱਧਰਲੀਆਂ ਟੈਨਸ਼ਨਾਂ ਦੇ ਕੇ ਹੋਰ ਕਿਉਂ ਉਹਨੂੰ ਟੈਨਸ਼ਨਾਂ ਪਾਉਣੀਆਂ ਨੇ। ਇਸੇ ਕਰਕੇ ਜਦੋਂ ਵੀ ਉਹਦਾ ਫੋਨ ਆਉਂਦਾ ਵਾ ਤੇ ਇੱਦਾਂ ਹੀ ਕਹਿ ਦਿੰਦਾ, ਬਸ ਠੀਕ ਹੈ।
ਹਾਂ, ਇਹ ਤਾਂ ਹੈ। ਮਨਦੀਪ ਨਾਲ ਤਾਂ ਰੱਬ ਨੇ ਬਹੁਤ ਮਾੜੀ ਕੀਤੀ ਆ। ਇਹੋ ਜਿਹੀ ਕਿਸਮਤ ਤਾਂ ਨਾ ਰੱਬ ਕਿਸੇ ਧੀ ਭੈਣ ਨੂੰ ਨਾ ਦੇਵੇ।
ਹਾਂਜੀ ਹਾਂਜੀ ਭੈਣ ਜੀ, ਇਹ ਤਾਂ ਹੈ।
ਤੇ ਵੀਰ ਜੀ, ਮੈਂ ਨਾ ਇੱਕ ਜ਼ਰੂਰੀ ਗੱਲ ਕਰਨ ਲਈ ਤੁਹਾਡੇ ਨਾਲ ਫੋਨ ਕੀਤਾ ਸੀਗਾ। ਹਾਂਜੀ, ਪਤਾ ਨਹੀਂ ਹੁਣ ਮਨਦੀਪ ਨੇ ਤੁਹਾਡੇ ਨਾਲ ਕੀਤੀ ਆ ਕਿ ਨਹੀਂ ਕੀਤੀ ਗੱਲ, ਮੈਂ ਤਾਂ ਹੀ ਸੋਚਿਆ, ਮੈਂ ਕਿਹਾ ਮੈਂ ਹੀ ਕਰ ਲਾਂ।
ਹਾਂਜੀ, ਦੱਸੋ ਭੈਣ ਜੀ।
ਵੀਰ ਜੀ, ਤੁਸੀਂ ਜਿਵੇਂ ਕਹਿੰਦੇ ਹੋ ਨਾ ਕਿ ਭੈਣ ਜੀ ਬਿਮਾਰ ਨੇ, ਮੈਂ ਤਾਂ ਇਹ ਕਹਿ ਰਹੀ ਸੀ ਕਿ ਕੋਈ ਚੰਗਾ ਘਰ-ਬਾਰ ਲੱਭ ਕੇ ਨਾ ਖੁਸ਼ੀ ਦਾ ਵਿਆਹ ਕਰ ਦਈਏ ਆਪਾਂ, ਨਾਲੇ ਭੈਣ ਜੀ ਨੂੰ ਤਸੱਲੀ ਹੋ ਜੂਗੀ।
ਹਾਂਜੀ ਭੈਣ ਜੀ, ਅਸੀਂ ਵੀ ਇਹੀ ਸੋਚਦੇ ਹਾਂ, ਪਰ ਖੁਸ਼ੀ ਕਹਿੰਦੀ ਹੈ ਵੀ ਮੈਨੂੰ ਇੱਕ ਦੋ ਸਾਲ ਹੋਰ ਪੜ੍ਹ ਲੈਣ ਦਿਓ, ਫਿਰ ਸੋਚਾਂਗੇ।
ਉਹ ਵੀਰ ਜੀ, ਪੜ੍ਹਾਈਆਂ ਵੀ ਕਦੇ ਮੁੱਕੀਆਂ ਨੇ? ਇਹ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ। ਜੇ ਮੇਰੀ ਮੰਨੋ ਨਾ, ਕੋਈ ਚੰਗਾ ਜਿਹਾ ਘਰ ਲੱਭ ਕੇ ਖੁਸ਼ੀ ਦੇ ਵਿਆਹ ਦੀ ਸੋਚੋ ਬਸ ਹੁਣ ਤੁਸੀਂ।
ਉਂਝ ਭੈਣ ਜੀ ਤੁਹਾਡੀ ਗੱਲ ਤਾਂ ਠੀਕ ਹੈ, ਪਰ ਤੁਹਾਨੂੰ ਪਤਾ ਨਾ ਮੈਂ ਇਹਦੀ ਮਾਂ 'ਚ ਹੀ ਰੁੱਝਿਆ ਰਹਿੰਦਾ ਵਾਂ ਅਤੇ ਮਨਦੀਪ ਨੂੰ ਮੇਰਾ ਕਹਿਣ ਨੂੰ ਦਿਲ ਨਹੀਂ ਕਰਦਾ ਹੈਗਾ। ਹਾਂਜੀ ਹਾਂਜੀ, ਤੁਹਾਨੂੰ ਪਤਾ ਨਾ ਜਦੋਂ ਕੁੜੀ ਦਾ ਰਿਸ਼ਤਾ ਦੇਖਣ ਜਾਂਦੇ ਹਾਂ ਆਪਾਂ ਤਾਂ ਦੋ ਚਾਰ ਤਾਂ ਗੇੜੇ ਲੱਗ ਹੀ ਜਾਂਦੇ ਆ, ਅਤੇ ਤੁਹਾਨੂੰ ਪਤਾ ਜਦ ਤੱਕ ਇਹਦੀ ਮਾਂ ਢਿੱਲੀ ਹੈ ਅਤੇ ਮੈਂ ਇਹ ਕਰ ਨਹੀਂ ਸਕਦਾ।
ਨਾ ਕੀ ਗੱਲ ਵੀਰ ਜੀ, ਚੁੱਪ ਹੀ ਕਰ ਗਏ ਤੁਸੀਂ? ਨਾ ਵੀਰ ਜੀ, ਮੈਂ ਤੁਹਾਡੀ ਚੁੱਪ ਨੂੰ ਨਾ ਸਮਝਦੀ ਆ ਵੀ ਮੈਂ ਮਨਦੀਪ ਨਾਲ ਬਹੁਤ ਮਾੜਾ ਕੀਤਾ, ਪਰ ਹੁਣ ਮੈਂ ਨਾ ਖੁਸ਼ੀ ਦਾ ਵਿਆਹ ਇੱਕ ਚੰਗੇ ਘਰ 'ਚ ਕਰਾ ਕੇ ਨਾ ਆਪਣੀ ਗਲਤੀ ਨੂੰ ਸੁਧਾਰਨਾ ਚਾਹੁੰਦੀ ਆ।
ਕੋਈ ਨਹੀਂ ਭੈਣ ਜੀ, ਜੇ ਤੁਹਾਡੀ ਨਿਗਾਹ ਦੇ ਵਿੱਚ ਕੋਈ ਚੰਗਾ ਮੁੰਡਾ ਹੋਇਆ ਤਾਂ ਦੇਖ ਲਿਓ, ਫਿਰ ਆਪਾਂ ਦੇਖ ਲਾਂਗੇ।
ਵੀਰ ਜੀ, ਤੁਹਾਡੀ ਇਹ ਗੱਲ ਸੁਣ ਕੇ ਨਾ ਹੁਣ ਮੈਨੂੰ ਇੱਦਾਂ ਲੱਗਦਾ ਵਾ ਵੀ ਜਿਵੇਂ ਮੇਰੇ ਮਨ ਤੋਂ ਨਾ ਬਹੁਤ ਵੱਡਾ ਬੋਝ ਉਤਰ ਗਿਆ ਹੋਵੇ।
ਹਾਂਜੀ ਕੋਈ ਨਹੀਂ ਭੈਣ ਜੀ, ਮੈਂ ਹੁਣ ਚਾਹ ਬਣਾ ਰਿਹਾ ਸੀ ਨਾ ਮਨਦੀਪ ਦੀ ਮੰਮੀ ਲਈ, ਮੈਂ ਬਾਅਦ 'ਚ ਗੱਲ ਕਰਦਾ। ਚਲੋ ਓਕੇ, ਸਤਿ ਸ਼੍ਰੀ ਅਕਾਲ।
ਨਾ ਤੈਨੂੰ ਕੀ ਲੱਗਦਾ ਵਾ ਵੀ ਤੇਰੇ ਨਾਲ ਗੱਲ ਕਰਨ ਲਈ ਵੀ ਮੈਂ ਮਰੀ ਜਾਂਦੀ ਆ? ਜੇ ਮੈਨੂੰ ਕੋਈ ਮਤਲਬ ਨਾ ਨਾ ਹੋਵੇ ਤੇਰੇ ਵਰਗਿਆਂ ਨੂੰ ਤਾਂ ਮੈਂ ਮੂੰਹ ਵੀ ਨਾ ਲਾਵਾਂ। ਆ ਬਬਲੀ ਪਤਾ ਨਹੀਂ ਕਿੱਥੇ ਗਈ, ਲੱਗਦਾ ਕਮਰੇ 'ਚ ਹੀ ਜੰਮ ਗਈ। ਦੇਖਾਂ ਤਾਂ ਇਹਨੂੰ।
ਬਸ ਮਾਸੀ ਜੀ, ਤੁਸੀਂ ਨਾ ਮੇਰਾ ਇਦਾਂ ਹੀ ਕੰਮ ਕਢਾਈ ਜਾਓ ਉਹਦੇ ਤੋਂ, ਫਿਰ ਤੁਸੀਂ ਜੋ ਕਹੋਗੇ ਨਾ ਮੈਂ ਉਹੀ ਕਰਨ ਨੂੰ ਤਿਆਰ ਹਾਂ।
ਤੂੰ ਘਬਰਾ ਨਾ, ਤੇਰਾ ਕੰਮ ਹੋਇਆ ਹੀ ਲੈ।
ਨਾ ਕਿਹੜੇ ਕੰਮ ਦੀਆਂ ਗੱਲਾਂ ਕਰਦੇ ਹੋ ਤੁਸੀਂ?
ਕੰਮ ਮੰਮੀ?
ਨਾ ਕੀ ਗੱਲ, ਘਬਰਾ ਕਿਉਂ ਗਈ ਮੈਨੂੰ ਦੇਖ ਕੇ?
ਨਾ ਭੈਣੇ, ਤੇਤੋਂ ਕੀ ਲੁਕਾਉਣਾ, ਤੇਤੋਂ ਲੁਕੋ ਕੇ ਕੋਈ ਇਸ ਘਰ 'ਚ ਮੈਂ ਕੰਮ ਕਰ ਸਕਦੀ ਆ? ਨਾਲੇ ਬਬਲੀ ਮੈਨੂੰ ਕਹਿੰਦੀ ਸੀਗੀ ਵੀ ਮੈਂ ਤਾਂ ਅੰਦਰ ਆ ਕੇ ਪੈ ਗਈ, ਵੀ ਮਨਦੀਪ ਤੋਂ ਕੋਈ ਕੰਮ ਹੋਇਆ ਕਿ ਨਹੀਂ ਹੋਇਆ, ਬਸ ਇਸੇ ਕੰਮ ਦੀਆਂ ਤਾਂ ਆਪਾਂ ਗੱਲਾਂ ਕਰਦੇ ਸੀ।
ਆ ਆਹੀ ਮੰਮੀ, ਆਹੀ ਕਹਿੰਦੇ ਪਈ ਸੀਗੀ, ਪਤਾ ਨਹੀਂ ਮਨਦੀਪ ਕੋ ਕੰਮ ਹੋਇਆ ਕਿ ਨਹੀਂ। ਮੈਂ ਕਿਹਾ ਪਤਾ ਨਹੀਂ, ਮਾਸੀ ਕਹਿੰਦੇ ਕਾਹਤੋਂ ਫਿਕਰ ਕਰਦੀ ਆ, ਹੋ ਗਿਆ ਹੋਊਗਾ ਕੰਮ, ਵੀ ਤੇਰੀ ਤਬੀਅਤ ਆ, ਤੂੰ ਰੋਟੀ ਖਾ ਲਾ।
ਨਾ ਹੁਣ ਜਦ ਅੰਦਰ ਆ ਕੇ ਪੈ ਹੀ ਗਈ ਆ ਤਾਂ ਬਾਹਰਲੇ ਕੰਮ ਦਾ ਕੀ ਫਿਕਰ ਕਰਦੀ ਆ? ਉਹ ਅਗਲੀ ਕਰਕੇ ਹੀ ਗਈ ਆ ਕੰਮ ਤੇ।
ਉਹ ਕੋਈ ਨਹੀਂ ਭੈਣੇ, ਉਹਦਾ ਕਿਹੜਾ ਪੈਣ ਨੂੰ ਜੀ ਕਰਦਾ, ਘਰ 'ਚ ਦੋ ਦੋ ਨੂੰਹਾਂ ਨੇ। ਜੇ ਬਬਲੀ ਨੂੰ ਕੁਝ ਹੋ ਗਿਆ ਤਾਂ ਮਨਦੀਪ ਨੇ ਕਰ ਲਿਆ, ਜੇ ਮਨਦੀਪ ਨੂੰ ਕੁਝ ਹੋ ਗਿਆ ਤਾਂ ਬਬਲੀ ਨੇ ਕਰ ਲਿਆ, ਇਹ 'ਚ ਕਿਹੜੀ ਵੱਡੀ ਗੱਲ ਆ?
ਤੂੰ ਨਾ ਐਵੇਂ ਨਾ ਇਹਨੂੰ ਮੰਦਾ ਚੰਗਾ ਬੋਲਿਆ ਕਰ। ਬਬਲੀ ਪੁੱਤ, ਤੂੰ ਆਰਾਮ ਕਰ, ਜਦ ਤੱਕ ਤੇਰੀ ਮਾਸੀ ਹੈ ਨਾ, ਤੈਨੂੰ ਮੰਜੇ ਤੋਂ ਉੱਠਣ ਦੀ ਕੋਈ ਲੋੜ ਨਹੀਂ ਹੈਗੀ। ਚੱਲ ਭੈਣੇ, ਆਪਾਂ ਬਾਹਰ ਚੱਲੀਏ, ਗੱਲਾਂ ਕਰੀਏ। ਨਾ ਭੈਣੇ, ਮੈਨੂੰ ਤੇਰੀ ਸਮਝ ਨਹੀਂ ਆਉਂਦੀ। ਤੂੰ ਬਬਲੀ ਦੇ ਸਾਰਾ ਦਿਨ ਉਹੀ ਮਗਰ ਪਈ ਰਹਿੰਦੀ ਐ। ਜਿਹੜੀ ਸਾਰਾ ਦਿਨ ਬਾਹਰ ਫਿਰਦੀ ਐ, ਉਹਨੂੰ ਤਾਂ ਤੂੰ ਕੁਛ ਕਹਿੰਦੀ ਨਹੀਂ ਹੈਗੀ, ਤੇ ਜਿਹੜੀ ਸਾਰਾ ਦਿਨ ਘਰ ਸਾਂਭਦੀ ਐ, ਤੂੰ ਉਹਨੂੰ ਗੱਲਾਂ ਸੁਣਾਉਣੀ ਰਹਿੰਦੀ ਐ।
ਨਾ ਭੈਣੇ, ਤੈਨੂੰ ਨਹੀਂ ਪਤਾ ਹੈਗਾ, ਡਰਾਮੇ ਕਰਦੀ ਆ ਇਹ। ਇਹ ਤਾਂ ਦੋ ਮੂੰਹੀ ਆ, ਤੇਰੇ ਮੂੰਹ ਤੇ ਤੇਰੀ, ਮੇਰੇ ਮੂੰਹ ਤੇ ਮੇਰੀ। ਮੈਨੂੰ ਪਤਾ ਇਹਦਾ ਸਭ।
ਉਹ ਭੈਣੇ, ਤੂੰ ਕਿਉਂ ਕਮਲੀ ਹੋਈ ਐ? ਤੈਨੂੰ ਤਾਂ ਬੰਦੇ ਦੀ ਪਰਖ ਨਹੀਂ ਕਰਨੀ ਆਉਂਦੀ, ਇੱਥੇ ਹੀ ਤਾਂ ਤੂੰ ਮਾਰ ਖਾਨੀ ਐ।
ਨਾ ਕੀ ਮਤਲਬ ਤੇਰਾ, ਕੀ ਕਹਿਣਾ ਚਾਹੁੰਦੀ ਆ ਤੂੰ?
ਮਤਲਬ ਮੇਰਾ ਇਹ ਹੈ, ਜਿਹੜੀ ਨੂੰਹ ਚੌਵੀ ਘੰਟੇ ਤੇਰੀ ਅੱਖਾਂ ਦੇ ਸਾਹਮਣੇ ਰਹਿੰਦੀ ਹੈ, ਸੇਵਾ ਕਰਦੀ ਹੈ, ਉਹਦੇ ਕੰਨੀ ਤਾਂ ਤੂੰ ਕੌੜਾ ਕੌੜਾ ਝਾਕਦੀ ਹੈ। ਹੈਂ, ਆ ਜਿਹੜੀ ਬਾਹਰ ਤੁਰੀ ਫਿਰਦੀ ਹੈ, ਪਤਾ ਨਹੀਂ ਕੀ ਕੀ ਕਰਦੀ ਹੈ, ਉਹਦੇ ਤੂੰ ਤਾਰੀਫਾਂ ਦੇ ਪੁਲ ਬੰਨੀ ਜਾਂਦੀ ਹੈ। ਆ ਮੈਨੂੰ ਨਾ ਤੇਰੀ ਗੱਲ ਇਹ ਜਚੀ ਨਹੀਂ ਹੈਗੀ।
ਨਾ ਤੂੰ ਮੈਨੂੰ ਨਾ ਇੰਨੀ ਵੀ ਅਣਜਾਣ ਨਾ ਸਮਝ, ਮੈਂ ਤਾਂ ਨਾ ਬੰਦੇ ਦੀ ਅੱਖ ਪੜ੍ਹ ਕੇ ਦੱਸ ਦਿੰਨੀ ਆ ਵੀ ਬੰਦਾ ਕਿਹੋ ਜਿਹਾ।
ਚੱਲ ਕੋਈ ਨਹੀਂ, ਤੈਨੂੰ ਨਾ ਟਾਈਮ ਆਉਣ ਤੇ ਪਤਾ ਲੱਗ ਜੂ ਤੂੰ ਸਹੀ ਹੈ ਕਿ ਮੈਂ ਸਹੀ ਆ। ਨਾਲੇ ਬਬਲੀ ਨੂੰ ਤੂੰ ਕੁਛ ਕਿਹਾ ਨਾ ਕਰ ਜਿੰਨੀ ਦੇਰ ਇੱਥੇ ਮੈਂ ਆ। ਹੈਂ, ਮੇਰੇ ਜਾਣ ਤੋਂ ਬਾਅਦ ਜੋ ਮਰਜ਼ੀ ਕਹੀ ਜਾਈ।
ਨਾ ਉਹ ਨਾ ਪਹਿਲਾਂ ਹੀ ਮੇਰੇ ਸਿਰ ਤੇ ਬਥੇਰੀ ਚੜ ਕੇ ਬੈਠੀ ਹੋਈ ਆ, ਤੂੰ ਹੋਰ ਨਾ ਉਹਨੂੰ ਸਿਰ ਤੇ ਚੜਾ ਮੇਰੇ।
ਨਾ ਜਿਹਨੂੰ ਸਿਰ ਚੜਾ ਰੱਖਿਆ ਨਾ, ਪਹਿਲਾਂ ਤਾਂ ਤੂੰ ਉਹਨੂੰ ਸਿਰੋਂ ਲਾਹ। ਘਰੇ ਬਹਿ ਕੇ ਕਿਹੜਾ ਕਮਾਈਆਂ ਨਹੀਂ ਹੁੰਦੀਆਂ? ਇਹੋ ਜਿਹੀ ਕਿਹੜੀ ਕਮਾਈ ਹੈ ਜਿਹੜੀ ਬਾਹਰ ਰਹਿ ਕੇ ਹੁੰਦੀ ਆ?
ਉਹ ਤੂੰ ਹੀ ਦੱਸ ਦੇ ਫਿਰ, ਘਰੇ ਬੈਠ ਕੇ ਕਿਹੜਾ ਕੰਮ ਕਰੇ ਉਹ?
ਉਹ ਘਰ ਬਹਿ ਕੇ ਜਿਹੜੀਆਂ ਜਨਾਨੀਆਂ ਨੇ ਕੰਮ ਕਰਨਾ, ਬਥੇਰੇ ਕੰਮ ਕਰ ਲੈਂਦੀਆਂ ਨੇ। ਤੇਰੀਆਂ ਤਾਂ ਅੱਖਾਂ ਤੇ ਪੱਟੀ ਬੰਨੀ ਹੋਈ ਐ, ਕੱਲ ਤੂੰ ਹੀ ਪਛਤਾਏਂਗੀ, ਦੇਖੀ।
ਕੋਈ ਨਹੀਂ, ਮੈਂ ਕਰਕੇ ਦੇਖਦੀ ਆ ਮਨਦੀਪ ਨਾਲ ਗੱਲ।
ਆ ਤੂੰ ਸਿਆਣੀ ਗੱਲ ਕੀਤੀ ਨਾ, ਕਿਸੇ ਦਫ਼ਤਰ ਲੱਗੀ ਹੁੰਦੀ, ਕਿਸੇ ਸਕੂਲ ਲੱਗੀ ਹੁੰਦੀ, ਉੱਥੇ ਪਤਾ ਲੱਗਦਾ ਨਾ ਵੀ ਇੱਥੇ ਜਨਾਨੀਆਂ ਕੰਮ ਕਰਦੀਆਂ ਨੇ। ਇਹ ਤਾਂ ਦੁਕਾਨਾਂ ਤੇ ਚੜੀ ਫਿਰਦੀ ਐ, ਸੌ ਤਰ੍ਹਾਂ ਦਾ ਉੱਥੇ ਗਾਹਕ ਆਉਂਦਾ। ਚੰਗੇ ਘਰਾਂ ਦੀਆਂ ਨੂੰਹਾਂ ਧੀਆਂ ਐ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਨੇ?
ਅੱਛਾ, ਇਹ ਤਾਂ ਮੈਂ ਸੋਚਿਆ ਹੀ ਨਹੀਂ, ਨਾ ਕਦੇ ਗੌਰ ਕੀਤਾ।
ਨਾ ਹੁਣ ਸੋਚ ਲੈ, ਹੁਣ ਕਿਹੜਾ ਹੱਥੋਂ ਵੇਲਾ ਨਿਕਲ ਗਿਆ। ਚੁੱਪ ਕਰਕੇ ਉਹਨੂੰ ਘਰੇ ਬਿਠਾ ਲੈ, ਘਰੇ ਕੋਈ ਛੋਟਾ ਮੋਟਾ ਕੰਮ ਉਹਨੂੰ ਖੋਲ ਕੇ ਦੇ ਦੇ, ਘੱਟ ਖਾ ਲਾਂਗੇ। ਉਹਨੂੰ ਕਹਿ ਦੇ ਅਸੀਂ ਤੈਨੂੰ ਬਾਹਰ ਨਹੀਂ ਨਿਕਲਣ ਦੇਣਾ। ਬਬਲੀ, ਤੇਰਾ ਕੰਮ ਤਾਂ ਹੋਏ ਹੀ ਸਮਝ। ਹੁਣ ਮੈਂ ਦੇਖਦੀ ਆ ਮਨਦੀਪ ਕਿਵੇਂ ਨੌਕਰੀ ਕਰਦੀ ਆ।
ਹੈਲੋ। ਸ਼ੁਕਰ ਆ ਭਾਅ ਜੀ ਤੁਸੀਂ ਫੋਨ ਚੱਕਿਆ ਯਾਰ, ਮੈਂ ਮੁੰਡਾ ਵੀ ਕੱਲ੍ਹ ਘਰੇ ਭੇਜਿਆ ਸੀ, ਤੁਸੀਂ ਘਰੇ ਵੀ ਨਹੀਂ ਮਿਲੇ।
ਹਾਂ ਗੋਲਡੀ ਵੀਰੇ, ਹਾਂ ਉਹ ਦੱਸਿਆ ਸੀ ਮੈਨੂੰ ਮੇਰੀ ਵਾਈਫ ਨੇ। ਇੱਕ ਅੱਧੇ ਦਿਨ 'ਚ ਆਉਣਾ ਮੈਂ ਤੁਹਾਡੇ ਕੋਲ, ਫਿਰ ਆਪਾਂ ਆਰਾਮ ਨਾਲ ਬਹਿ ਕੇ ਗੱਲ ਕਰਦੇ ਹਾਂ।
ਭਾਅ ਜੀ ਬਸ ਕਰੋ ਯਾਰ, ਤੁਸੀਂ ਮਹੀਨਾ ਪਹਿਲਾਂ ਵੀ ਇਹੀ ਗੱਲ ਕਹੀ ਸੀਗੀ ਵੀ ਆਪਾਂ ਬਹਿ ਕੇ ਗੱਲ ਕਰਾਂਗੇ, ਅੱਜ ਫੇਰ ਉਹੀ ਗੱਲ ਮੈਨੂੰ ਫੇਰ ਸੁਣਨ ਨੂੰ ਮਿਲਦੀ ਪਈ ਆ। ਭਾਅ ਜੀ ਅਸੀਂ ਵੀ ਅੱਗੇ ਪੇਮੈਂਟ ਦੇਣੀ ਹੁੰਦੀ ਹੈ ਯਾਰ, ਸਾਡੀਆਂ ਵੀ ਕਈ ਮਜਬੂਰੀਆਂ ਨੇ। ਜੇ ਇੱਦਾਂ ਹੀ ਅਸੀਂ ਕੰਮ ਕਰਦੇ ਰਹੇ ਭਾਅ ਜੀ, ਸਾਡੇ ਤੋਂ ਕੰਮ ਕਿਹਨੇ ਕਰਾਉਣਾ ਵਾ? ਨਾ ਅਸੀਂ ਕਿਸੇ ਦਾ ਕੰਮ ਕਰਨ ਜੋਗੇ ਰਹਿਣਾ ਆ।
ਉਹ ਕੋਈ ਨਹੀਂ, ਮੈਂ ਕਰਾਉਣਾ ਤੁਹਾਡੀ ਪੇਮੈਂਟ, ਤੁਸੀਂ ਮੈਨੂੰ ਦੋ ਕੁ ਹਫ਼ਤਿਆਂ ਦਾ ਟਾਈਮ ਤਾਂ ਦਿਓ।
ਭਾਅ ਜੀ ਦੋ ਹਫ਼ਤੇ? ਭਾਅ ਜੀ ਤੁਸੀਂ ਗਲਤੀ ਨਾਲ ਤਾਂ ਨਹੀਂ ਦੋ ਹਫ਼ਤੇ ਕਹਿ ਤੇ? ਸ਼ਾਇਦ ਤੁਸੀਂ ਦੋ ਦਿਨ ਕਹਿਣੇ ਸੀਗੇ।
ਉਹ ਨਹੀਂ ਨਹੀਂ, ਮੈਂ ਦੋ ਹਫ਼ਤਿਆਂ ਦਾ ਹੀ ਕਿਹਾ।
ਉਹ ਯਾਰ ਭਾਅ ਜੀ ਪੇਮੈਂਟ ਤਾਂ ਤੁਹਾਡੀ ਪਹਿਲਾਂ ਹੀ ਦੋ ਮਹੀਨੇ ਲੇਟ ਆ ਯਾਰ, ਹੁਣ ਤੁਸੀਂ ਫੇਰ ਦੋ ਹਫ਼ਤੇ ਕਹੀ ਜਾਂਦੇ ਹੋ। ਯਾਰ ਭਾਅ ਜੀ ਇੱਦਾਂ ਥੋੜ੍ਹੀ ਕੰਮ ਚੱਲਦੇ ਆ ਭਾਅ ਜੀ ਯਾਰ।
ਉਹ ਕੋਈ ਨਹੀਂ, ਫਿਰ ਕੀ ਹੋ ਗਿਆ, ਅਸੀਂ ਕਿਹੜਾ ਤੁਹਾਡੇ ਪੈਸੇ ਲੈ ਕੇ ਕਿਤੇ ਭੱਜ ਚੱਲੇ ਹਾਂ। ਨਾਲੇ ਸੱਚੀ ਗੱਲ ਤਾਂ ਇਹ ਹੈ ਕਿ ਮੈਂ ਆਪਣੇ ਮੁੰਡੇ ਨੂੰ ਨਾ ਬਾਹਰ ਭੇਜਣ ਲੱਗਿਆ, ਬਸ ਤਾਂ ਕਰਕੇ ਥੋੜ੍ਹਾ ਜਿਹਾ ਹੱਥ ਤੰਗ ਹੈ। ਬਸ ਇਹ ਇੱਕ ਵਾਰੀ ਬਾਹਰ ਚੱਲ ਜੇ, ਮੈਂ ਤੁਹਾਡੇ ਦਫ਼ਤਰ ਆ ਕੇ ਆਪ ਪੈਸੇ ਦੇ ਕੇ ਜਾਊਂਗਾ। ਇਹ ਜ਼ੁਬਾਨ ਹੈ ਮੇਰੀ ਤੁਹਾਡੇ ਨਾਲ।
ਭਾਅ ਜੀ ਮੈਂ ਤੁਹਾਡੀ ਕੋਠੀ 'ਚ ਨਾ ਸੋਲਾਂ ਕੈਮਰੇ ਲਾਏ ਸੀਗੇ, ਮੈਂ ਤੁਹਾਡੇ ਕੋਲੋਂ ਇੱਕ ਪੈਸਾ ਨਹੀਂ ਲਿਆ ਵੀ ਇੱਕ ਆਪਣੀ ਭਾਈਬੰਦੀ ਸੀ, ਚਲੋ ਯਾਰ ਰੋਜ਼ ਮਿਲ ਮਿਲ ਜੋਲ ਆਪਣਾ ਅਤੇ ਪੈਸੇ ਆ ਜਾਣਗੇ। ਭਾਅ ਜੀ ਹੁਣ ਤੁਸੀਂ ਨਾ ਇਹਦਾ ਨਜਾਇਜ਼ ਫਾਇਦਾ ਚੱਕਣ ਲੱਗੇ ਹੋਏ ਹੋ। ਭਾਅ ਜੀ ਯਾਰ ਮੈਂ ਵੀ ਤਾਂ ਅੱਗੇ ਪੇਮੈਂਟਾਂ ਕਰਨੀਆਂ ਹੁੰਦੀਆਂ ਨੇ ਭਾਅ ਜੀ ਯਾਰ।
ਉਹ ਕੋਈ ਨਹੀਂ, ਤੁਸੀਂ ਦੋ ਹਫ਼ਤੇ ਰੁਕੋ, ਔਖੇ ਸੌਖੇ ਮੈਂ ਕਰਦਾ ਫਿਰ।
ਚਲੋ ਠੀਕ ਆ ਭਾਅ ਜੀ। ਯਾਰ ਆਹ ਲੋਕਾਂ ਦਾ ਵਧੀਆ ਕੰਮ ਆ, ਜਦੋਂ ਕੰਮ ਕਰਾਉਣਾ ਹੁੰਦਾ ਵਾ ਉਦੋਂ ਸ਼ਹਿਦ ਨਾਲੋਂ ਵੀ ਮਿੱਠੇ ਹੋ ਜਾਂਦੇ ਆ, ਅਤੇ ਜਦੋਂ ਕੰਮ ਹੋ ਜਾਂਦਾ ਆ ਬਸ ਫਿਰ ਦੋ ਮਹੀਨੇ ਅੱਗੇ ਹੋ ਗਏ, ਦੋ ਹਫ਼ਤੇ ਹੋਰ ਰੁਕ ਜਾਓ। ਯਾਰ ਮੈਨੂੰ ਦੁਨੀਆ ਦੀ ਸਮਝ ਨਹੀਂ ਆਉਂਦੀ, ਇਹਨਾਂ ਨੂੰ ਇਹ ਲੱਗਦਾ ਹੀ ਨਹੀਂ ਵੀ ਮੈਂ ਆਪਣੇ ਘਰ ਦਾ ਖਰਚਾ ਵੀ ਚਲਾਉਣਾ ਆ। ਬਸ ਰੱਬ ਹੀ ਰਾਖਾ ਆ, ਅੱਗੇ ਤੋਂ ਉਧਾਰ ਕਰਨਾ ਹੀ ਨਹੀਂ ਕਿਸੇ ਨਾਲ।
ਸਤਿ ਸ਼੍ਰੀ ਅਕਾਲ ਮੰਮੀ ਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਆ ਗਈ ਮਨਦੀਪ?
ਹਾਂਜੀ ਮੰਮੀ ਜੀ।
ਨਾ ਤੂੰ ਇੱਥੇ ਸਾਡੇ ਬਰਾਬਰ ਬਹਿ ਗਈ ਐ, ਕਿਹੜੇ ਇਹੋ ਜਿਹੇ ਪਹਾੜੋਂ ਪੱਥਰ ਲਿਆਈ ਐ ਜਿਹੜਾ ਤੈਨੂੰ ਇੱਥੇ ਬਹਿਣਾ ਪੈ ਗਿਆ?
ਨਾ ਫੇਰ ਕੀ ਹੋ ਗਿਆ ਜੇ ਬਹਿ ਗਈ ਉਹ? ਇਹ ਨਾ ਉੱਥੇ ਕੰਮ ਕਰਕੇ ਹੀ ਆਉਂਦੀ ਆ, ਵੇਲੀ ਨੂੰ ਉੱਥੇ ਕੋਈ ਪੈਸਾ ਨਹੀਂ ਦਿੰਦਾ।
ਨਾ ਜੇ ਪੈਸਾ ਕਮਾਉਂਦੀ ਐ ਆਪਦੇ ਵਾਸਤੇ ਹੀ ਕਮਾਉਂਦੀ ਐ। ਆ ਤੂੰ ਬਬਲੀ ਬਾਲੀ ਦੇਖ, ਸਾਰਾ ਦਿਨ ਘਰ ਦਾ ਕੰਮ ਕਰਦੀ ਐ, ਨਾਲੇ ਤੁਹਾਨੂੰ ਦੇਖਦੀ ਐ, ਨਾਲੇ ਉਹਦੀ ਕੁੜੀ ਨੂੰ ਦੇਖਦੀ ਐ। ਇਹਦਾ ਕੋਈ ਫਰਜ਼ ਨਹੀਂ ਬਣਦਾ ਉਹਦੇ ਨਾਲ ਕੰਮ ਕਰਾਉਣ ਦਾ?
ਬਸ ਮਾਸੀ ਜੀ, ਮੈਂ ਉੱਠਣ ਹੀ ਲੱਗੀ ਸੀ।
ਕੋਈ ਨਹੀਂ ਮਨਦੀਪ, ਤੂੰ ਬੈਠ, ਪਸੀਨਾ ਪਸੂਨਾ ਸੁਕਾ। ਤੇਰੀ ਮਾਸੀ ਨੂੰ ਤਾਂ ਨਾ ਐਵੇਂ ਬੋਲਣ ਦੀ ਆਦਤ ਆ।
ਲੱਗਦਾ ਮਹਾਰਾਣੀ ਆ ਗਈ ਆ, ਜਰਾ ਫਿਰ ਚੰਗੇ ਬਣ ਕੇ ਦਿਖਾਈਏ, ਮਾਸੀ ਨੂੰ ਵੀ ਤਾਂ ਪਤਾ ਲੱਗੇ ਸੱਚੀ ਮੈਂ ਵਾਕਈ ਸੱਚੀ ਹਾਂ।
ਲੈ ਆ ਗਈ ਮਨਦੀਪ ਤੂੰ?
ਹਾਂਜੀ ਦੀਦੀ, ਹੁਣੇ ਆਈ ਸੀ।
ਅੱਛਾ ਚੱਲ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ ਤੇਰੇ ਵਾਸਤੇ। ਠੀਕ ਆ? ਵੈਸੇ ਤਾਂ ਮੇਰੀ ਵੀ ਤਬੀਅਤ ਖਰਾਬ ਹੀ ਸੀ ਅੱਜ। ਲੈ ਮਨਦੀਪ, ਪਾਣੀ ਪੀ ਲੈ। ਜੇ ਕਵੇਂ ਤਾਂ ਚਾਹ ਬਣਾ ਦਾਂ ਘੁੱਟ?
ਲੈ, ਇਹਨੂੰ ਚਾਹ ਪੁੱਛੀ ਜਾਨੀ ਐ, ਇਹ ਕਿਹੜਾ ਜੰਗ ਜਿੱਤ ਕੇ ਆਈ ਆ?
ਨਾ ਮਾਸੀ ਜੀ, ਇਹਦੇ ਵਿੱਚ ਸੇਵਾ ਵਾਲੀ ਕਿਹੜੀ ਗੱਲ ਆ? ਅਗਲੀ ਐਡੀ ਦੂਰੋਂ ਤੁਰ ਕੇ ਆਈ ਆ, ਚਾਹ ਪਾਣੀ ਪੁੱਛਣਾ ਤਾਂ ਬਣਦਾ ਹੀ ਆ। ਕਿਉਂ ਮੰਮੀ ਜੀ?
ਆਹੋ, ਪਤਾ ਮੈਨੂੰ ਜਿਹੜੀ ਤੂੰ ਸੇਵਾ ਕਰਨ ਲੱਗੀ ਐ ਇਹਦੀ। ਅੱਗੇ ਤਾਂ ਬੜਾ ਚਾਹ ਪਾਣੀ ਪੁੱਛਦੀ ਐ ਤੂੰ ਇਹਨੂੰ, ਜਿਹੜਾ ਅੱਜ ਪੁੱਛਣ ਲੱਗੀ ਹੋਈ ਐ। ਸਮਝ ਆਉਂਦਾ ਹੀ ਆ ਮੈਨੂੰ ਤੂੰ ਕਿਹਦੇ ਮੂਹਰੇ ਨੰਬਰ ਬਣਾਉਣ ਲੱਗੀ ਹੋਈ ਆ।
ਨਾ ਇਹਨੂੰ ਕਾਹਦਾ ਚਾਹ ਪਾਣੀ ਪੁੱਛਣਾ? ਚਾਹ ਪਾਣੀ ਪੁੱਛੀਦਾ ਬੰਦਿਆਂ ਨੂੰ ਜਿਹੜੇ ਸਾਡੇ ਵਾਸਤੇ ਦਿਨ ਰਾਤ ਕਮਾਈਆਂ ਕਰਦੇ ਨੇ। ਨਾ ਇਹ ਤਾਂ ਨੌਕਰੀ ਤੇ ਤਾਂ ਲੱਗੀ ਐ ਮੇਰੇ ਭਾਣਜੇ ਦਾ ਮਜ਼ਾਕ ਉਡਾਉਣ ਲਈ, ਤਾਂ ਕਿ ਲੋਕ ਕਹਿਣ ਸਹੁਰਿਆਂ ਤੋਂ ਮਾਵਾਂ ਧੀਆਂ ਨੂੰ ਰੋਟੀ ਨਹੀਂ ਖਵਾਈ ਗਈ। ਕਿਉਂ ਮਨਦੀਪ, ਮੈਂ ਠੀਕ ਕਹਿ ਰਹੀ ਹਾਂ ਨਾ?
ਨਹੀਂ ਮਾਸੀ ਜੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਬਸ ਮੇਰਾ ਘਰੇ ਜੀਅ ਨਹੀਂ ਲੱਗਦਾ ਸੀ ਅਤੇ ਨਾਲੇ ਮੈਨੂੰ ਛੋਟੀ ਛੋਟੀਆਂ ਚੀਜ਼ਾਂ ਲਈ ਦੀਦੀ ਅਤੇ ਵੀਰ ਜੀ ਅੱਗੇ ਵਾਰ ਵਾਰ ਗੱਲ ਕਹਿਣੀ ਚੰਗੀ ਨਹੀਂ ਲੱਗੀ, ਤਾਂ ਹੀ ਮੈਂ ਕੰਮ 'ਤੇ ਲੱਗੀ ਸੀ।
ਓਹੋ, ਚੱਲ ਛੱਡ ਮਨਦੀਪ, ਤੂੰ ਨਾ ਅੰਦਰ ਜਾ, ਤੇਰੀ ਮਾਸੀ ਨੂੰ ਤਾਂ ਬੋਲਣ ਦੀ ਆਦਤ ਆ।
ਨਾ ਹੁਣ ਜਾ, ਹਲੇ ਹੋਰ ਸੇਵਾ ਕਰਾਉਣੀ ਐ?
ਤੂੰ ਮਨਦੀਪ ਜਾ ਅੰਦਰ, ਇਹ ਤਾਂ ਉਹੀ ਬੋਲਦੀ ਰਹਿੰਦੀ ਆ। ਤੇ ਤੁਸੀਂ ਭੈਣ ਜੀ ਕੋਈ ਕੰਮ ਕਰ ਲਓ ਕਿ ਤੁਸੀਂ ਇੱਥੇ ਹੀ ਖੜਨਾ ਵਾ?
ਚੱਲੀ ਆ ਮੈਂ ਕਰਨਾ।
ਨਾ ਕੀ ਗੱਲ, ਕੀ ਹੋਇਆ ਤੈਨੂੰ ਇਸ ਵਾਰ? ਮਨਦੀਪ ਦੇ ਮਗਰ ਕਾਤੇ ਪਈ ਹੋਈ ਆ? ਅੱਗੇ ਤਾਂ ਤੂੰ ਕਦੇ ਕੀਤਾ ਨਹੀਂ ਏਦਾਂ।
ਨਾ ਜਦ ਤੈਨੂੰ ਪਤਾ ਹੀ ਨਹੀਂ ਇਸ ਘਰ ਵਿੱਚ ਕੀ ਹੋ ਰਿਹਾ ਹੈ, ਕਿਸੇ ਨੇ ਤਾਂ ਦੇਖਣਾ ਹੀ ਹੈ। ਮੈਂ ਕਿਹਾ ਸੀ ਇਹਨੂੰ ਕਿਸੇ ਚੰਗੇ ਕੰਮ ਲਾ ਦਿਓ, ਜਾਂ ਸਕੂਲ 'ਚ ਲਾਓ ਜਾਂ ਦਫ਼ਤਰ ਲਾਓ, ਆਪਾਂ ਚਾਰ ਲੋਕਾਂ 'ਚ ਕਹਿਣ ਜੋਗੇ ਹੋਈਏ ਵੀ ਸਾਡੀ ਨੂੰਹ ਇਹੋ ਜਿਹੇ ਕੰਮ ਕਰਦੀ ਹੈ। ਨਾ ਜਿੱਥੇ ਇਹ ਕੰਮ ਕਰਨ ਜਾਂਦੀ ਹੈ ਉੱਥੇ ਪਤਾ ਨਹੀਂ ਕਿਹੇ ਕਿਹੇ ਜਿਹੇ ਲੋਕ ਆਉਂਦੇ ਹੋਣਗੇ, ਆਪਾਂ ਨੂੰ ਤਾਂ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਵੀ ਕੀ ਕੰਮ ਕਰਦੀ ਹੈ।
ਚੱਲ ਕੋਈ ਨਹੀਂ, ਮੈਂ ਮਨਦੀਪ ਨੂੰ ਨਾ ਆਪਣੇ ਹਿਸਾਬ ਨਾਲ ਸਮਝਾ ਦੂੰਗੀ। ਨਾਲੇ ਜਿੱਥੇ ਲੱਗੀ ਹੋਈ ਆ ਨਾ ਇਹ, ਉਹ ਗੋਲਡੀ ਦਾ ਦੋਸਤ ਹੀ ਆ, ਚੰਗੀ ਤਰ੍ਹਾਂ ਜਾਣਦਾ ਉਹਨੂੰ, ਕੋਈ ਡਰਨ ਵਾਲੀ ਗੱਲ ਨਹੀਂ ਉੱਥੇ।
ਨਾ ਗੋਲਡੀ ਤਾਂ ਆਪਣਾ ਭੋਲਾ, ਉਹਨੂੰ ਦੁਨੀਆਦਾਰੀ ਦਾ ਕੀ ਪਤਾ। ਨਾ ਜੇ ਮਾਲਕ ਗੋਲਡੀ ਦਾ ਦੋਸਤ ਹੈ ਤਾਂ ਜ਼ਰੂਰੀ ਤਾਂ ਨਹੀਂ ਵੀ ਸਾਰੇ ਉਹਦੇ ਦੋਸਤ ਹੋਣਗੇ, ਪਤਾ ਨਹੀਂ ਕਿਹੋ ਜਿਹੇ ਤਰ੍ਹਾਂ ਤਰ੍ਹਾਂ ਦੇ ਲੋਕ ਆਉਣਗੇ, ਮਨਦੀਪ ਨੂੰ ਪਤਾ ਨਹੀਂ ਕਿਹੜੀ ਨਿਗਾਹ ਨਾਲ ਦੇਖਦੇ ਹੋਣਗੇ।
ਚੱਲ ਕੋਈ ਨਹੀਂ, ਮਨਦੀਪ ਨਾਲ ਨਾ ਮੈਂ ਆਪੇ ਗੱਲ ਕਰ ਲੂੰਗੀ ਵੀ ਆ ਨੌਕਰੀ ਜੀ ਛੱਡ ਕੇ ਨਾ ਕਿਸੇ ਸਕੂਲ ਜਾਂ ਦਫ਼ਤਰ ਦੇ ਵਿੱਚ ਨੌਕਰੀ ਦੇਖ ਲਵੇ। ਨਾਲੇ ਤੈਨੂੰ ਨਾ ਇੰਨਾ ਕਲੇਸ਼ ਕਰਨ ਦੀ ਲੋੜ ਨਹੀਂ ਮੇਰੇ ਨਾਲ ਮਨਦੀਪ ਪਿੱਛੇ।
ਨਾ ਮੈਂ ਕਲੇਸ਼ ਕਰਦੀ ਆ? ਮੈਂ ਤਾਂ ਤੈਨੂੰ ਮੱਤਾਂ ਦਿੰਨੀ ਆ, ਤੂੰ ਮੇਰੇ ਤੋਂ ਵੱਡੀ ਹੋ ਕੇ ਤਾਂ ਤੈਨੂੰ ਅਕਲ ਨਹੀਂ ਆਈ ਹੈਗੀ।
ਨਾ ਮਨਦੀਪ ਨੂੰ ਹਟਾ ਲਾਂ, ਜਿਹੜੀ ਖੇਡ ਮੈਂ ਖੇਡਣ ਨੂੰ ਫਿਰਦੀ ਆ ਨਾ, ਉਹਦੇ 'ਚ ਜਿੱਤ ਕਿਵੇਂ ਹਾਸਲ ਕਰਨੀ ਆ ਇਹ ਤਾਂ ਸਿਰਫ ਮੈਂ ਜਾਣਦੀ ਆ, ਔਰ ਉਹਦੇ ਲਈ ਮੈਨੂੰ ਚੁੱਪ ਹੀ ਰਹਿਣਾ ਪੈਣਾ। ਮਨਦੀਪ ਨੂੰ ਵੀ ਤਾਂ ਪਤਾ ਲੱਗੇ ਕਿ ਮੇਰੀ ਸੱਸ ਚੀਜ਼ ਕੀ ਆ।